ਸ਼੍ਰੀ ਅਕਾਲ ਦੋਸਤੋ। ਦੋਸਤੋ, ਚਮਕੀਲਾ ਜੀ ਬਾਰੇ ਕਿਹਾ ਗਿਆ ਕਿ ਇਹ ਅਸ਼ਲੀਲ ਜਾਂ ਗੰਦੇ ਗੀਤ ਗਾਉਂਦੇ ਸੀ, ਪਰ ਐਸਾ ਵੀ ਨਹੀਂ ਕਿ ਜਿਹੜੇ ਦੂਜੇ ਸਿੰਗਰ ਸੀਗੇ ਉਹ ਸਹੀ ਗੀਤ ਗਾ ਰਹੇ ਸੀ ਜਾਂ ਉਹ ਗੰਦੇ ਗੀਤ ਨਹੀਂ ਸੀ ਗਾਉਂਦੇ। ਆਓ ਮੈਂ ਆਪਣਾ ਦੋ ਕੌੜੀ ਦਾ ਗਿਆਨ ਤੁਹਾਨੂੰ ਦਿੰਦਾ ਤੇ ਬਾਕੀ ਸਿੰਗਰਾਂ ਦੇ ਆਪਾਂ ਗੀਤ ਸੁਣਦੇ ਹਾਂ। ਪਹਿਲਾ ਗੀਤ ਹੈ ਕੁਲਦੀਪ ਮਾਣਕ ਜੀ ਦਾ। ਛੰਨਾ ਚੂਰੀ ਦਾ ਵਿੱਚ ਬੇਲੇ ਚਾਦਰ ਗੇਟੇ ਨੂੰ, ਦੇ ਕੇ ਹੀਰ ਸਲੇਟੀ ਜਰਸੀ ਘਰ ਨੂੰ ਆਈ। ਲਾਲੀ ਫਿੱਕੀ ਪੈ ਗਈ ਲਾਲ ਗੁਲਾਬੀ ਗੱਲਾਂ ਦੀ, ਲਾਲੀ ਫਿੱਕੀ ਪੈ ਗਈ ਲਾਲ ਗੁਲਾਬੀ ਗੱਲਾਂ ਦੀ, ਲਾਲੀ ਫਿੱਕੀ ਪੈ ਗਈ ਲਾਲ ਗੁਲਾਬੀ ਗੱਲਾਂ ਦੀ। ਅੱਖਾਂ ਲਾਲ ਸੁਰਖ ਸੀ ਜੱਟੀ ਕੁਮਲਾਈ, ਅੱਖਾਂ ਲਾਲ ਗਹਿਰੀਆਂ ਸੀ ਜੱਟੀ ਕੁਮਲਾਈ। ਫੁੱਲਾਂ ਵਰਗੇ ਬੁੱਲ ਸੀ ਕਿਸੇ ਭੌਰ ਨੇ ਚੂਪ ਲਏ, ਫੁੱਲਾਂ ਵਰਗੇ ਬੁੱਲ ਸੀ ਕਿਸੇ ਭੌਰ ਨੇ ਚੂਪ ਲਏ, ਫੁੱਲਾਂ ਵਰਗੇ ਬੁੱਲ ਸੀ ਕਿਸੇ ਭੌਰ ਨੇ ਚੂਪ ਲਏ। ਆਉਂਦੀ ਨਜ਼ਰ ਕਿਤੇ ਨਾ ਜੋ ਸੁਰਖੀ ਸੀ ਲਾਈ, ਪੇਡੂ ਲਾਲ ਸੁਰਖ ਚੋਲੀ ਦੀਆਂ ਤਣੀਆਂ ਢਿੱਲੀਆਂ ਨੇ। ਟਾਹਣੀ ਅੰਬਾਂ ਵਾਲੀ ਤੋਤੇ ਕਿਸੇ ਹਲਾਈ, ਟਾਹਣੀ ਅੰਬਾਂ ਵਾਲੀ ਤੋਤੇ ਕਿਸੇ ਹਲਾਈ। ਇਹ ਗਾਇਆ ਹੈ ਕੁਲਦੀਪ ਮਾਣਕ ਜੀ ਨੇ। ਸੋ ਇਹਦੇ ਸਾਰੇ ਗੀਤ ਵਿੱਚ ਇੱਦਾਂ ਹੀ ਸਿਰਫ ਸੈਕਸ ਦੀ ਗੱਲ ਕੀਤੀ ਗਈ ਹੈ। ਸੋ ਅਗਲਾ ਗੀਤ ਮੈਂ ਤੁਹਾਨੂੰ ਸੁਣਾਉਣਾ ਕਰਤਾਰ ਰਮਲਾ ਜੀ ਦਾ। ਐਨੀ ਕਰ ਨਾ ਮੜਕ, ਤੇਰੀ ਕੱਢ ਦੂੰ ਰੜਕ, ਐਨੀ ਕਰ ਨਾ ਮੜਕ, ਤੇਰੀ ਕੱਢ ਦੂੰ ਰੜਕ, ਚੱਲੀ ਕੋਲ ਦੀ ਸਰਕ ਕਰ ਕੰਨ ਜੱਟੀਏ। ਜਿੱਦੇ ਫਸ ਗਈ ਛੁੱਟੇਂਗੀ ਹੱਥ ਬੰਨ੍ਹ ਜੱਟੀਏ, ਜਿੱਦੇ ਘੇਰ ਲਈ ਛੁੱਟੇਂਗੀ ਹੱਥ ਬੰਨ੍ਹ ਜੱਟੀਏ, ਜਿੱਦੇ ਅੜ ਗਈ ਛੁੱਟੇਂਗੀ ਹੱਥ ਬੰਨ੍ਹ ਜੱਟੀਏ, ਜਿੱਦੇ ਘੇਰ ਲਈ ਛੁੱਟੇਂਗੀ ਹੱਥ ਬੰਨ੍ਹ ਜੱਟੀਏ। ਇਹ ਕਰਤਾਰ ਰਮਲਾ ਜੀ ਦਾ। ਤੇ ਹੋਰ ਵੀ ਜਿਹੜੇ ਯਮਲਾ ਜੱਟ ਹੈ, ਇੱਕ ਉਹਨਾਂ ਨੇ ਵੀ ਗਾਇਆ ਹੈ, ਤੈਨੂੰ ਚੂਪ ਲਾਂ ਬੁੱਲਾਂ ਤੇ ਬੁੱਲ ਧਰ ਕੇ, ਇੱਦਾਂ ਕੁਛ। ਉਹ ਮੈਨੂੰ ਮਿਲਿਆ ਨਹੀਂ, ਜਦੋਂ ਮਿਲ ਗਿਆ ਮੈਂ ਤੁਹਾਨੂੰ ਸੁਣਾਊਂਗਾ ਉਹ ਵੀ। ਲੇਕਿਨ ਚਮਕੀਲਾ ਜੀ ਬਹੁਤ ਕ੍ਰੀਏਟਰ ਬੰਦੇ ਸੀ। ਉਹ ਲਿਖਦੇ ਵੀ ਖੁਦ ਸੀ, ਕੰਪੋਜੀਸ਼ਨ ਖੁਦ ਕਰਦੇ ਸੀ, ਮਿਊਜ਼ਿਕ ਤਿਆਰ ਕਰਦੇ ਸੀ।